Punjabi news today channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਭਗਵੰਤ ਮਾਨ ਸਾਮਣੇ ਖੜਕੇ ਬਿਨੂੰ ਢਿੱਲੋ ਆ ਕੀ ਕਹਿ ਗਏ, ਲੀਡਰਾਂ ਤੇ ਲੋਕ ਹੈਰਾਨ ਹੋ ਗਏ ਨੇ। ਜੀ ਹਾਂ, ਤੇ binnu dhillon ਨੇ ਜਿੱਥੇ ਦੱਸਿਆ ਕਿ ਮੈਂ ਤੇ ਕਰਮਜੀਤ ਅਨਮੋਲ ਪਿਛਲੇ 35 ਸਾਲ ਤੋਂ ਇਕੱਠੇ ਹਾਂ, ਅਸੀਂ ਬਹੁਤ ਜ਼ਿਆਦਾ ਰਗੜਾਈ ਕਰਵਾਈ ਹੈ। ਸੋ ਆਖਰ ਸਾਈਕਲ ਤੇ ਮੋਟਰਸਾਈਕਲ ਸਾਨੂੰ ਸਭ ਆਉਂਦੇ ਨੇ, ਬੱਸਾਂ 'ਚ ਵੀ ਅਸੀਂ ਲੋਕਾਂ ਨੇ ਸਫ਼ਰ ਕੀਤਾ ਹੈ। ਸੋ ਆਖਰ ਜਿੱਥੇ ਲੋਕਾਂ ਦਾ ਧੰਨਵਾਦ ਕੀਤਾ, ਉੱਥੇ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਤਾਰੀਫ ਕਰਦੇ ਹੋਏ ਨਜ਼ਰ ਆਏ binnu dhillon. ਦੱਸਿਆ ਕਿ ਮਾਨ ਸਾਹਿਬ ਨੂੰ ਕੱਲੀ ਕੱਲੀ ਗੱਲ ਦਾ ਪਤਾ ਹੈ ਪੰਜਾਬ ਬਾਰੇ, ਯੁਵਾ ਨੇਤਾ ਨੇ, ਮਾਨ ਸਾਹਿਬ ਪੰਜਾਬ ਦੇ ਮੁਖੀ ਨੇ ਤੇ ਆਪਾਂ ਕਰਮਜੀਤ ਅਨਮੋਲ ਨੂੰ ਵੱਡੇ ਫਰਕ ਦੇ ਨਾਲ, ਵੱਡੀ ਲੀਡ ਦੇ ਨਾਲ ਜਿਤਾ ਕੇ ਢੋਲ ਵੱਜਦੇ ਹੋਏ ਇਸੇ ਤਰ੍ਹਾਂ ਜਿਤਾ ਕੇ ਲੈ ਕੇ ਆਉਣਾ। binnu dhillon ਨੇ ਕਰਮਜੀਤ ਅਨਮੋਲ ਦੇ ਲਈ ਲੋਕਾਂ ਤੋਂ ਵੋਟਾਂ ਮੰਗੀਆਂ ਤੇ ਸਾਰੀ ਆਈ ਹੋਈ ਲੀਡਰਸ਼ਿਪ ਦਾ ਧੰਨਵਾਦ ਕੀਤਾ ਔਰ ਸਮੁੱਚੇ ਲੋਕਾਂ ਦਾ ਵੀ binnu dhillon ਵੱਲੋਂ ਧੰਨਵਾਦ ਕੀਤਾ ਗਿਆ ਹੈ। ਹੋਰ ਕੀ ਕੀ ਕਿਹਾ binnu dhillon ਨੇ, ਆਓ ਵੇਖਦੇ ਹਾਂ ਇਸ ਵੀਡੀਓ ਦੇ ਵਿੱਚ।
ਦਰਿਆਵਾਂ ਦੇ ਮੂੰਹ ਮੋੜ ਤੇ ਪਹੁੰਚਾਤਾ ਟੇਲਾਂ ਤੇ ਪਾਣੀ ਕਿ ਨਹੀਂ? ਤੇ ਆਪਣੇ ਇਲਾਕੇ ਨੂੰ ਤਾਂ ਹੋਰ ਵੀ ਵਧੀਆ ਕਿਰਪਾ ਕਰਤੀ, ਮਾਲਵਾ ਨਹਿਰ ਕੱਢਣ ਜਾ ਰਹੇ। ਮਾਨ ਸਾਹਿਬ, ਤੁਹਾਨੂੰ ਬਹੁਤ ਧੰਨਵਾਦ ਤੁਹਾਡਾ, ਇਸ ਤੁਹਾਡੀ ਸੋਚ ਨੂੰ ਧੰਨਵਾਦ। ਸੀਐਮ ਸਾਹਿਬ, ਤੁਹਾਡੀ ਸੋਚ ਨੂੰ ਧੰਨਵਾਦ। ਸੋ ਐਡੀ ਵੱਡੀ ਸਾਡੇ ਕੋਲੇ ਲੀਡਰਸ਼ਿਪ ਹੈ, ਐਡਾ ਵਧੀਆ ਸਿਸਟਮ ਹੈ ਸਾਡਾ, ਤੇ ਸਾਡੇ ਕੋਲੇ ਓਪਰਚੁਨਿਟੀ, ਸਾਡੇ ਕੋਲ ਮੌਕੇ ਕੀ ਹੈ? ਸਾਡੇ ਕੋਲੇ ਇੱਕ ਇਮਾਨਦਾਰ ਸਰਕਾਰ ਆਈ ਹੈ ਜਿਹਦਾ ਮੀਰੇ ਕਾਰਵਾਂ Bhagwant mann ਆ ਐਡਾ ਵੱਡਾ, ਔਰ ਜਿਹਦੀ ਅਗਵਾਈ ਕਰ ਰਿਹਾ ਅਰਵਿੰਦ ਕੇਜਰੀਵਾਲ। ਅਰਵਿੰਦ ਕੇਜਰੀਵਾਲ ਦਾ ਕਸੂਰ ਸਿਰਫ ਇੰਨਾ ਹੈ ਕਿ ਉਹਨੇ ਗਰੀਬਾਂ ਬਾਰੇ ਸੋਚਿਆ, ਆਮ ਆਦਮੀਆਂ ਬਾਰੇ ਸੋਚਿਆ। ਆ ਵੈਸੇ ਆ ਦੂਜੇ ਵੀ ਕਹੀ ਜਾਂਦੇ ਆ, ਯਾਰ ਉਹਨਾਂ ਨੂੰ ਅਕਾਲੀ ਨਾ ਕਿਹਾ ਕਰੋ, ਉਹ ਬਾਦਲ ਕਿਆਂ ਨੂੰ। ਮੈਂ ਵੀ ਅਕਾਲੀ ਆ, ਦਿਲੋਂ ਅਕਾਲੀ ਆ। ਅਕਾਲੀ ਉਹ ਹੁੰਦੇ ਆ ਜਿਹੜੇ ਪੰਥ ਦੀ ਗੱਲ ਕਰਦੇ ਆ, ਪੰਜਾਬ ਦੀ ਗੱਲ ਕਰਦੇ ਆ, ਮਨੁੱਖਤਾ ਦੀ ਗੱਲ ਕਰਦੇ ਆ। ਇਹ ਬਾਦਲ ਕੇ ਹੋ ਸਕਦੇ ਆ, ਅਕਾਲੀ ਨਹੀਂ ਹੋ ਸਕਦੇ। ਦੂਜੇ ਪਾਸੇ ਸੁਖਬੀਰ ਵਰਗੇ ਬੰਦੇ ਨੇ ਜਿਨ੍ਹਾਂ ਨੇ ਪੰਜਾਬ ਨਾਲ ਹਮੇਸ਼ਾ ਧਰੋਹ ਕਮਾਇਆ, ਪੰਥ ਨਾਲ ਧਰੋਹ ਕਮਾਇਆ। ਤੁਸੀਂ ਦੱਸੋ ਕਿਹਦੇ ਨਾਲ ਧਰੋਹ ਨਹੀਂ ਕਮਾਇਆ? ਤੇ ਆਪਾਂ ਕਿਸਮਤ ਵਾਲੇ ਹੋਰ ਵੀ ਆ। ਆ ਦੇਖੋ, ਇਸ ਲੋਕ ਸਭਾ ਹਲਕੇ ਦੇ ਵਿੱਚ ਸਾਡੇ ਐਮਐਲਏ ਮਨਜੀਤ ਸਿੰਘ ਬਿਲਾਸਪੁਰ, ਪੱਤਰਕਾਰ, ਐਡੀ ਵੱਡੀ ਮਤਲਬ ਪੱਤਰਕਾਰ, 20 ਸਾਲ ਪੱਤਰਕਾਰੀ ਕਰਕੇ ਆਏ। ਡਾਕਟਰ ਅਮਨਦੀਪ ਕੌਰ ਡਾਕਟਰ ਨੇ, ਇਹ ਮਾਨ ਸਾਹਿਬ ਨੇ ਸਾਨੂੰ ਸੇਵਾ ਕਰਨ ਤੇ ਐਮਐਲਏ ਦਿੱਤੇ ਮੋਗੇ ਤੋਂ। ਲਾਡੀ ਢੋਸ ਬੜੀ ਵੱਡੀ ਰਾਜਨੀਤਿਕ ਵਿਰਾਸਤ, ਸੇਵਾ ਦੀ ਵਿਰਾਸਤ ਲੈ ਕੇ ਆਏ ਇੱਥੇ। ਤੇ ਆ ਆਪਣਾ ਇਹ ਜਿੰਨਾ ਨਿੱਕਾ ਉਨਾ ਹੀ ਤਿੱਖਾ, ਅੰਮ੍ਰਿਤਪਾਲ ਸੁਖਾਨੰਦ ਉਨਾ ਹੀ ਤਿੱਖਾ। ਮੈਂ ਵਿਧਾਨ ਸਭਾ 'ਚ ਇੱਕ ਵਾਰੀ ਪੁੱਛ ਲਿਆ, ਮੈਂ ਕਿਹਾ ਵੇਖੀਏ ਇਕੱਲਾ ਇਹ ਥਾਣੇ ਠੂਣੇ ਫੋਨ ਕਰਨ ਜੋਗਾ ਕਿ ਇਹਨੂੰ ਹੋਰ ਕੋਈ ਪਤਾ ਵੀ ਆ? ਮੈਂ ਕਿਹਾ ਵੀ ਉਹ ਕਰੋ, ਦੱਸੋ ਵੀ ਆਪਣੇ ਦੁਨੀਆ ਦੇ ਵਿੱਚ ਜਿਹੜੀ ਫਾਈਬਰ ਆਪਟਿਕਸ ਦੀ ਖੋਜ ਕਿਹਨੇ ਕੀਤੀ? ਤੇ ਆਪਣੇ ਮੋਗੇ ਦੇ ਜੰਪਲ ਕੰਪਾਨੀ ਨੇ ਕੀਤੀ। ਉਹ ਸਿਰਫ ਇਹਨੇ ਦੱਸਿਆ ਸੀ ਬਈ, ਅੰਮ੍ਰਿਤਪਾਲ ਨੇ ਦੱਸਿਆ ਸੀ।
ਪੰਜਾਬ ਦੀ ਜਾਣਕਾਰੀ ਵੀ ਰੱਖਦਾ। ਸੋ ਸਾਡੇ ਬਲਕਾਰ ਸਿੱਧੂ ਨਾਮਵਰ ਕਲਾਕਾਰ, ਬਹੁਤ ਵੱਡਾ, ਸਰਦਾਰ ਗੁਰਦੇਵ ਸਿੰਘ ਸੇਖੋਂ ਮੈਡੀਕਲ ਕਾਲਜ ਦੇ ਵਿੱਚ ਅਸੀਂ ਇਕੱਠੇ ਧਰਨੇ ਲਾਉਂਦੇ ਰਹੇ ਆ। ਪ੍ਰਿਤਪਾਲ ਬੜਾ ਵੱਡਾ ਵਕੀਲਾਂ ਦਾ ਪ੍ਰਧਾਨ ਰਿਹਾ। ਅਮੋਲਕ ਸਿੰਘ ਮੇਰਾ ਛੋਟਾ ਵੀਰ, ਪਹਿਲੀ ਵਾਰੀ ਤੈਨੂੰ ਟਿਕਟ ਦਿੱਤੀ ਤੇਰੇ ਬਾਪੂ ਦੇ ਕੰਮ ਕਰਕੇ, ਅਗਲੀ ਟਿਕਟ ਤੈਨੂੰ ਮਾਨ ਸਾਹਿਬ ਨੇ ਦੇਣੀ ਤੇਰੇ ਕੰਮ ਕਰਕੇ, ਕੰਮ ਹੁਣ ਤੇ ਚੰਗਾ ਕਰੀ ਜਾਂਦਾ। ਬਹੁਤ ਅੱਛੇ ਸਾਡੇ ਚੇਅਰਮੈਨ ਸਾਹਿਬਾਨ। ਔਰ ਭਾਈ ਮੈਂ ਜ਼ਿਆਦਾ ਗੱਲ ਨਹੀਂ ਕਰਨੀ, ਮੈਂ ਤਾਂ ਸਿਰਫ ਇੱਕੋ ਗੱਲ ਕਹਿਣਾ, ਇੱਕ ਤਾਂ ਬੇਈਮਾਨ ਲੀਡਰਾਂ ਤੋਂ ਬਚ ਜਾਓ, ਦੂਜਾ ਜੇ ਆਪਾਂ ਨੂੰ ਸੱਚੇ ਪਾਤਸ਼ਾਹ ਨੇ ਆਪਣੇ ਤੇ ਮਿਹਰ ਕਰਕੇ ਇੱਕ ਇਮਾਨਦਾਰ ਮੁੱਖ ਮੰਤਰੀ ਦਿੱਤਾ, ਇਮਾਨਦਾਰ ਐਮਐਲਏ ਦਿੱਤੇ ਆ, ਸਰਕਾਰ ਦਿੱਤੀ ਆ, ਤਾਂ ਉਹਦੇ ਹੱਥ ਮਜ਼ਬੂਤ ਕਰਨੇ ਆ। ਤੇ ਹੱਥ ਮਜ਼ਬੂਤ ਕਰਨ ਦਾ ਇੱਕੋ ਇੱਕ ਤਰੀਕਾ, ਉਹ ਯਾਰ ਇਦੋਂ ਵੱਧ ਹੋਰ ਆਪਣੇ ਤੇ ਕੀ ਅਹਿਸਾਨ ਕਰ ਦਿੰਦੇ ਮੁੱਖ ਮੰਤਰੀ ਸਾਹਿਬ, ਇਦੋਂ ਵੱਧ ਹੋਰ ਕੀ ਅਹਿਸਾਨ ਕਰ ਦਿੰਦੇ। ਮੇਰੇ ਕੋਲੇ ਜਦੋਂ ਲੋਕ ਕੰਮ ਕਰਾਉਣ ਆਉਂਦੇ ਆ, ਬਹੁਤੇ ਕੰਮ ਮੁੱਖ ਮੰਤਰੀ ਸਾਹਿਬ ਦੀ ਕਿਰਪਾ ਨਾਲ ਹੋ ਜਾਂਦੇ ਆ। ਜਦੋਂ ਵਿੱਚੋਂ ਕੋਈ ਰਹਿ ਜਾਂਦਾ ਤੇ ਮੈਂ ਫਿਰ ਉਹਨਾਂ ਨੂੰ ਇਹ ਕਹਿਣਾ ਬਈ ਯਾਰ ਇਹ ਮੇਰੇ ਵੱਸ ਦਾ ਨਹੀਂ, ਇਹ ਤਾਂ ਮੁੱਖ ਮੰਤਰੀ ਦੇ ਵੱਸ ਦਾ। ਤੇ ਫਿਰ ਉਦੋਂ ਸੋਚਦੇ ਹੁੰਦੇ ਆ ਵੀ ਯਾਰ ਮੁੱਖ ਮੰਤਰੀ ਦਾ ਕੋਈ ਯਾਰ ਕੋਈ ਲੰਗੋਟੀਆ ਲੱਭੀਏ ਜਿਹਦੀ ਮੋੜੇ ਹੀ ਨਾ, ਤੇ ਮੁੱਖ ਮੰਤਰੀ ਸਾਹਿਬ ਨੇ ਆਪਦਾ ਲੰਗੋਟੀਆ ਕਰਮਜੀਤ ਅਨਮੋਲ ਸਾਡੇ ਕੋਲ ਭੇਜ। ਸੋ ਆਪਣੀ ਤਾਂ ਕਿਸਮਤ ਹੀ ਬਹੁਤ ਚੰਗੀ ਹੈ, ਸੋ ਇਹਨੂੰ ਜਿਤਾਈਏ। ਮੁੱਖ ਮੰਤਰੀ ਸਾਹਿਬ ਦੇ ਜਿਹੜੇ ਆਪਾਂ ਹੱਥ ਮਜ਼ਬੂਤ ਕਰਨੇ ਆ। ਬਾਕੀ ਆਪਣੇ ਕੋਲ ਓਪਰਚੁਨਿਟੀਜ਼ ਬਹੁਤ ਆ, ਪ੍ਰਮਾਤਮਾ ਨੇ ਬੜਾ ਕੁਝ ਬਖਸ਼ਿਆ। ਆਪਣੇ ਵਰਗੇ ਕਾਰੋਬਾਰੀ ਦੁਨੀਆ ਦੇ ਵਿੱਚ ਕੋਈ ਨਹੀਂ ਹੈ। ਜਿਹੜੀ ਥ੍ਰੈਟ ਵੱਡੀ ਹੈ ਉਹ ਇਹ ਹੈ ਕਿ ਆਪਣੇ ਲੋਕ ਜ਼ਮੀਨਾਂ ਵੇਚ ਕੇ ਬਾਹਰ ਜਾਣ ਲੱਗ ਪਏ। ਬਸ ਸਿਰਫ ਇੱਕ ਗੱਲ ਵੇਖ ਲਓ, ਥੋੜੇ ਦੇਰ ਥੋੜੇ ਸਾਲ ਹੋਰ ਰੁਕ ਜਾਓ, ਆ ਜਿਹੜੇ ਜੀਟੀ ਰੋਡ ਨਿਕਲਦੇ ਆ ਇਹਨਾਂ ਪਿੱਛੇ ਇੱਕ ਸਾਜ਼ਿਸ਼ ਹੈ। ਇੰਟਰਨੈਸ਼ਨਲ ਵਪਾਰ ਚਾਲੂ ਸ਼ੁਰੂ ਹੋਣਾ, ਬਾਰਡਰ ਖੁੱਲਣੇ ਆ ਤੇ ਜ਼ਮੀਨਾਂ ਨਾ ਵੇਚੋ। ਜੇ ਜਿਹਨਾਂ ਜਿਹਨਾਂ ਕੋਲ ਜ਼ਮੀਨਾਂ ਰਹਿ ਗਈਆਂ ਉਹ ਰਾਜੇ ਬਣ ਜਾਣਗੇ, ਉਹ ਰਾਜੇ ਬਣ ਜਾਣਗੇ, ਜ਼ਮੀਨਾਂ ਨਹੀਂ ਵੇਚਣੀਆਂ। ਇੱਕ ਮੇਰੀ ਬੇਨਤੀ ਹੋਰ ਆ, ਜਿੰਨੇ ਸਾਡੇ ਕਾਰੋਬਾਰੀ ਆ, ਮਾਨ ਸਾਹਿਬ ਮੈਂ ਨਿੱਕ ਬੇਕਰ ਵਾਲਿਆਂ ਕੋਲ ਜਾ ਕੇ ਆਇਆ ਪਰਸੋਂ, ਪਟਿਆਲੇ ਦਾ ਰਹਿਣ ਵਾਲਾ, ਔਰ ਮੈਂ ਤਾਂ ਉਹਦੇ ਪੈਰ ਹੀ ਚੁੰਮੀ ਗਿਆ ਜੀ, ਉਹਦੇ ਪੈਰਾਂ ਦੀ ਮਿੱਟੀ ਚੱਕ ਕੇ ਉਹਦੇ ਆਪਦੇ ਮੱਥੇ ਨੂੰ ਲਾਈ, ਉਹਨੇ ਆਪਦੀ ਯੂਨਿਟ ਮੁਹਾਲੀ ਚਲਾਈ। ਸੋ ਇਸ ਤਰ੍ਹਾਂ ਦੇ ਕਾਰੋਬਾਰੀਆਂ ਨੂੰ ਆਪਾਂ ਉਤਸ਼ਾਹਤ ਕਰਨਾ ਮਾਨ ਸਾਹਿਬ। ਓਏ ਓਏ ਆ ਸਤੌਜ ਵਾਲੇ ਦੀ ਜਿੰਦਾਬਾਦ ਨਾਲ ਹੀ ਸਾਰਿਆਂ ਦੀ ਜਿੰਦਾਬਾਦ ਆ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨਾਲ ਹੀ ਸਾਰਾ ਕੁਝ। ਸੋ ਹੁਣ ਆਪਾਂ ਸਮਾਂ ਇਹਨਾਂ ਨੇ ਹੋਰ ਵੀ ਬਹੁਤ ਥਾਂ ਜਾਣਾ, ਸੋ ਮੈਂ ਇਹਨਾਂ ਦਾ ਧੰਨਵਾਦ ਹੈ। ਆਪਣੇ ਵਰਗੇ ਜਿਹੜੇ ਉਦਮੀ ਕਿਸਾਨ ਹੈ, ਕਾਰੋਬਾਰੀ ਹੈ, ਇਮਾਨਦਾਰ ਸਰਕਾਰ ਹੈ, ਇਹਦੇ ਤੇ ਆਪਾਂ ਹੱਥ ਰੱਖਣਾ, ਇਹ ਵਿਸ਼ਵਾਸ ਰੱਖਣਾ। ਬਾਕੀ ਇਹਨਾਂ ਜਿਹੜਾ ਖਤਰਾ ਥ੍ਰੈਟ ਜਿਹਨੂੰ ਕਹਿੰਦੇ ਆ, ਉਹ ਸਿਰਫ ਸਾਨੂੰ ਹੈ। ਇੱਕ ਤਾਂ ਭਰਾ ਮਾਰੂ ਜੰਗ, ਜਿਹੜੇ ਆਪਾਂ ਛੇਤੀ ਮਾੜੀ ਮੋਟੀ ਗੱਲ ਤੇ ਇੱਕ ਦੂਜੇ ਦੇ ਗਿੱਟੇ ਕੁੱਟਣ ਲੱਗ ਪੈਂਦੇ, ਉਹ ਨਾ ਕਰਿਆ ਕਰੋ। ਦੂਜਾ ਰਲ ਕੇ ਆਪਾਂ ਸਾਰਿਆਂ ਨੇ ਰਲ ਕੇ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਦੇ ਵਿੱਚ ਜਿਹੜਾ ਚਿੱਟੇ ਦਾ ਦੈਂਤ ਸਾਨੂੰ ਲੱਗਿਆ ਹੋਇਆ ਉਹਨੂੰ ਜੜੋਂ ਪੁੱਟ ਕੇ ਪਾਸੇ ਕਰਨਾ। ਇਸ ਗੱਲ ਤੇ ਇੱਕ ਫਤਿਹ ਗਜਾ ਦਈਏ ਤੇ ਉਸ ਤੋਂ ਬਾਅਦ ਮੈਂ ਰਜਾ ਰਹੂੰਗਾ। ਦੋ ਨਾਰੇ ਪਾਰਟੀ ਦੇ ਮਾਰਾਂਗੇ ਤਾਂ ਕਿ ਸਾਰਿਆਂ 'ਚ ਜੋਸ਼ ਆ ਜੇ। ਵਾਹਵਾ ਦੇਰ ਦੇ ਬੈਠੇ ਤੁਸੀਂ, ਮੈਨੂੰ ਪਤਾ ਥੱਕਦੇ ਤਾਂ ਤੁਸੀਂ ਹੈ ਨਹੀਂ, ਤੁਸੀਂ ਤਾਂ 10 ਸਾਲ ਦੇ ਨਾਲ ਲੱਗੇ ਹੋਏ ਆ, ਪਰ ਆਪੇ ਨਾਰੇ ਲਾ ਲਈਏ। ਆਮ ਆਦਮੀ, ਆਮ ਆਦਮੀ, ਬੋਲੇ ਸੋ ਨਿਹਾਲ।
ਇੱਕ ਵਾਅਦਾ ਕਰੋ ਵੀ ਹੁਣ ਆਪਾਂ ਬੱਚੇ ਬਾਹਰ ਨਹੀਂ ਜਾਣ ਦੇਣੇ। ਸਾਡਾ ਮੁੱਖ ਮੰਤਰੀ ਇਮਾਨਦਾਰ ਆ, ਇੱਥੇ ਹੀ ਕੰਮ ਲੈ ਕੇ ਦੇਣਾ ਉਹਨਾਂ ਨੂੰ, ਇੱਥੇ ਹੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਹਿੰਦ।
ਬਹੁਤ ਬਹੁਤ ਧੰਨਵਾਦ ਸਤਿਕਾਰਯੋਗ ਸਪੀਕਰ ਸਾਹਿਬ। ਸਾਡੇ ਦਰਮਿਆਨ ਸਾਡੇ ਮੁੱਖ ਮੰਤਰੀ ਸਾਹਿਬ ਪਹੁੰਚੇ ਨੇ। ਮਾਨ ਸਾਹਿਬ, ਸਾਰੇ ਵਰਕਰ, ਸਾਰੇ ਬਾਘਾ ਪੁਰਾਣਾ ਨਿਵਾਸੀਆਂ ਦੇ ਵੱਲੋਂ ਅਸੀਂ ਤੁਹਾਡਾ ਇੱਥੇ ਪਹੁੰਚਣ ਦੇ ਲਈ, ਇੱਥੇ ਪਹੁੰਚਣ ਤੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਮੈਂ ਹੁਣ ਬੇਨਤੀ ਕਰਦਾ ਕਿ ਆਪਣੇ ਉਮੀਦਵਾਰ ਬਾਈ ਕਰਮਜੀਤ ਅਨਮੋਲ ਦੇ ਦੋਸਤ binnu dhillon ਜੀ, ਜਿਨ੍ਹਾਂ ਨੂੰ ਸਾਰੇ ਜਾਣਦੇ ਨੇ, ਉਹ ਵੀ 2 ਮਿੰਟ ਦੇ ਲਈ, ਸਿਰਫ 2 ਮਿੰਟ ਦੇ ਲਈ ਆਪਣੇ ਵਿਚਕਾਰ ਹਾਜ਼ਰੀ ਲਵਾਉਣਗੇ। ਮੈਂ ਬੇਨਤੀ ਕਰਦਾ ਬਾਈ binnu dhillon ਜੀ।
ਮੰਚ ਤੇ ਸੁਸ਼ੋਭਿਤ, ਕੀ ਬਾਤ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਮੰਚ ਤੇ ਸੁਸ਼ੋਭਿਤ ਬਹੁਤ ਹੀ ਸਤਿਕਾਰਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ, ਵਿਧਾਨ ਸਭਾ ਸਪੀਕਰ ਮਾਨਯੋਗ ਕੁਲਤਾਰ ਸਿੰਘ ਸੰਧਵਾਂ ਸਾਹਿਬ, ਮੇਰੇ ਛੋਟੇ ਵੀਰ ਕਰਮਜੀਤ ਅਨਮੋਲ ਦੇਵ ਖਰੋੜ ਤੇ ਮੰਚ ਤੇ ਸੁਸ਼ੋਭਿਤ ਸਾਰੇ ਐਮਐਲਏ ਸਹਿਬਾਨ ਤੇ ਸਭ ਤੋਂ ਪਤਵੰਤੇ ਤੁਸੀਂ ਮੇਰੇ ਭੈਣ ਭਰਾ ਬਜ਼ੁਰਗ ਮਾਤਾਵਾਂ, ਇੱਕ ਵਾਰੀ ਫਤਿਹ ਦੀ ਸਾਂਝ ਪਾਓ ਗੱਜ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਭਾਸ਼ਣ ਨਹੀਂ ਦੇਣਾ ਆਉਂਦਾ, ਮੈਂ ਦੇਸੀ ਜਿਹਾ ਬੰਦਾ, ਤੁਹਾਡੇ ਨਾਲ ਦੇਸੀ ਦੋ ਕੁ ਗੱਲਾਂ ਕਰਨੀਆਂ ਨੇ। ਮੈਂ ਕਰਮਜੀਤ ਅਨਮੋਲ, ਅਸੀਂ ਬਹੁਤ ਟਾਈਮ ਜਾਣੀ ਦੀ ਆਲਮੋਸਟ ਲਾ ਲਓ ਜੇ 35 ਸਾਲ ਅਸੀਂ ਇਕੱਠੇ ਕੱਟੇ ਹੈ। ਤੇ ਇਹ ਮਾਨ ਸਾਹਿਬ ਦਾ, ਮੈਂ ਸੀਐਮ ਸਾਹਿਬ ਦਾ ਦਿਲੋਂ ਧੰਨਵਾਦ ਕਰਦਾ, ਇਹਨਾਂ ਨੇ ਆਪਣੇ ਵਰਗਾ ਕੈਂਡੀਡੇਟ ਤੁਹਾਨੂੰ ਫਰੀਦਕੋਟ ਨੂੰ ਦਿੱਤਾ। ਗੱਡ ਕੇ ਤਾੜੀ ਮਾਰ ਲਓ, ਸੱਚੀ ਕਹਿਣਾ ਇਦੋਂ ਵਧੀਆ ਕੈਂਡੀਡੇਟ ਤੁਹਾਡੇ ਵਾਸਤੇ ਨਹੀਂ ਸੀ ਹੋ ਸਕਦਾ। 35 ਸਾਲ ਅਸੀਂ ਇਕੱਠਿਆਂ ਨੇ ਲਾਏ ਨੇ ਜੀ। 35 ਸਾਲ ਦੇ ਵਿੱਚ ਅਸੀਂ ਜੱਦੀ ਪੁਸ਼ਤੀ ਕੋਈ ਕਾਰਾਂ ਨਹੀਂ ਲੈ ਲਈਆਂ, ਅਸੀਂ ਬੜੀ ਰਗੜਾਈ ਕਰਾਈ ਆਪਦੀ। ਪਹਿਲਾਂ ਸਾਨੂੰ ਰਿਕਸ਼ਿਆਂ ਤੇ ਵੀ ਸਾਨੂੰ ਚੜ੍ਹਨਾ ਆਉਂਦਾ, ਸਾਈਕਲਾਂ ਤੇ ਵੀ ਰਹੇ ਹਾਂ, ਬੱਸਾਂ 'ਚ ਵੀ ਧੱਕੇ ਖਾਧੇ ਨੇ। ਹੌਲੀ ਹੌਲੀ ਵਾਹਿਗੁਰੂ ਨੇ ਕਾਰਾਂ ਵਾਲੇ ਤੁਹਾਡੀ ਬਦੌਲਤ ਬਣਾਇਆ, ਹਨਾ। ਸੋ ਸਾਰੇ ਦੁੱਖ ਜਾਣਨ ਵਾਲਾ ਕਰਮਜੀਤ ਅਨਮੋਲ ਮੇਰਾ ਵੀਰ ਤੁਹਾਡੇ ਵਿਚਕਾਰ ਬੈਠਾ, ਮੈਂ ਇਹਦੇ ਕਰਕੇ ਆਇਆ। ਏਦੂ ਵਧੀਆ ਇਨਸਾਨ ਨਹੀਂ ਕੋਈ ਹੋ ਸਕਦਾ, ਸੱਚੀ ਗੱਲ ਹੈ। ਕਿਉਂਕਿ ਜਿੰਨੇ ਵਾਰੀ ਵੀ ਸਾਡੀ ਸ਼ੂਟਿੰਗਾਂ ਸ਼ਾਟਿੰਗਾਂ ਹੁੰਦੀ, ਛੋਟੇ ਜਿਹੇ ਐਗਜ਼ਾਮਪਲ ਦਿੰਨਾ, ਇਹ ਬਾਈ ਦੇ ਹਿੱਸੇ ਆਇਆ ਕਰਮਜੀਤ ਅਨਮੋਲ ਦੇ। ਜਿੰਨੇ ਵਾਰੀ ਵੀ ਚੰਡੀਗੜ੍ਹ ਦੇ ਆਲੇ ਦੁਆਲੇ 20 ਕਿਲੋਮੀਟਰ ਜਾਂ 35 ਕਿਲੋਮੀਟਰ ਦੇ ਆਲੇ ਦੁਆਲੇ ਜਿੱਥੇ ਸਾਡੀ ਸ਼ੂਟਿੰਗ ਹੁੰਦੀ ਸੀ, ਬਾਈ ਸ਼ੂਟਿੰਗ ਦੇ ਵਿੱਚ ਹੋਵੇ ਨਾ ਹੋਵੇ ਕਰਮਜੀਤ ਅਨਮੋਲ, ਪਰ ਸਾਡਾ 20-25 ਜਾਣਿਆਂ ਦਾ ਖਾਣਾ ਕਰਮਜੀਤ ਅਨਮੋਲ ਦੇ ਘਰੋਂ ਆਉਂਦਾ ਸੀ। ਇਹ ਬਾਈ ਦੇ ਹਿੱਸੇ ਆਇਆ ਹੈ। ਗੱਡ ਕੇ ਤਾੜੀ ਮਾਰ ਦਿਓ ਕਰਮਜੀਤ ਅਨਮੋਲ ਵਾਸਤੇ। ਸੋ ਇਹੀ ਉਮੀਦ ਕਰਦਾ ਵੀ ਤੁਸੀਂ ਬਹੁਤ ਫਰਕ ਨਾਲ ਐਂ ਹੀ ਆਪਾਂ ਇਕੱਠੇ ਹੋਵਾਂਗੇ, ਐਂ ਢੋਲ ਵੱਜਦੇ ਆਉਣਗੇ, ਕਰਮਜੀਤ ਵੀਰੇ ਨੂੰ ਬੜੇ ਫਰਕ ਨਾਲ ਜਿਤਾ ਕੇ ਲੈ ਕੇ ਆਉਣਾ। ਤੇ ਮਾਨ ਸਾਹਿਬ ਬਾਰੇ ਤੁਸੀਂ ਜਾਣਦੇ ਹੋ ਸਾਰਾ ਕੁਝ ਬਾਖੂਬੀ। ਮਾਨ ਸਾਹਿਬ ਆਪਣੀਆਂ ਵਿਚਾਰਾਂ ਰੱਖਣਗੇ, ਮੈਂ ਜ਼ਿਆਦਾ ਸਮਾਂ ਨਹੀਂ ਲੈਣਾ, ਹਨਾ। ਤੇ ਕਿਉਂਕਿ ਮਾਨ ਸਾਹਿਬ ਨੂੰ ਕੱਲੀ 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 ਜੜ ਤੋਂ ਪਤਾ ਹੈ, ਔਰ ਮਾਨ ਸਾਹਿਬ ਵਰਗੇ ਸਾਡੇ ਯੁਵਾ ਨੇਤਾ ਔਰ ਪੰਜਾਬ ਦੇ ਮੁਖੀ ਇਹ ਤੁਹਾਡੀ ਬਦੌਲਤ, ਸੱਚੀ ਕਹਿਣਾ, ਤੁਸੀਂ ਇਕੱਲੀ ਇਕੱਲੀ ਵੋਟ ਪਾ ਕੇ, ਜਿਵੇਂ ਸਾਨੂੰ ਇਕੱਲਾ ਇਕੱਲਾ ਟਿਕਟ ਲੈ ਕੇ ਸਾਨੂੰ ਜਦੋਂ ਸਾਨੂੰ ਦੇਖਦੇ ਹੋ ਸਿਨੇਮਾ ਘਰਾਂ ਵਿੱਚ ਵੜ ਕੇ ਇਕੱਲੀ ਇਕੱਲੀ ਤਾੜੀ ਮਾਰ ਕੇ ਸਾਨੂੰ ਇੱਥੇ ਆਹ ਸਟੇਜਾਂ ਜੋਗੇ ਬਣਾਇਆ, ਉਵੇਂ ਇਕੱਲੀ ਇਕੱਲੀ ਵੋਟ ਪਾ ਕੇ ਤੁਸੀਂ ਆਹ ਸਾਰੇ ਲੀਡਰਸ਼ਿਪ ਨੂੰ ਇੱਥੇ ਬਿਠਾਇਆ। ਤੁਹਾਡੇ ਸਾਰਿਆਂ ਮੂਹਰੇ ਸਾਡਾ ਸਾਰਿਆਂ ਦਾ ਸਿਰ ਝੁਕਦਾ, ਇੱਕ ਵਾਰੀ ਆਪਣੇ ਨਾਂ ਤੇ ਗੱਡ ਕੇ ਤਾੜੀ ਮਾਰੋ ਕੇਰਾਂ। ਸੱਚੀ ਕਹਿਣਾ, ਤੁਹਾਡਾ ਬਹੁਤ ਸਤਿਕਾਰ। ਸੋ ਮੈਂ ਜਿੰਨੇ ਵੀ ਅਸੀਂ ਕਲਾਕਾਰ ਆ, ਚਾਹੇ ਦੇਵ ਖਰੋੜਾ, ਕਰਮਜੀਤ ਵੀਰ, ਮਾਨ ਸਾਹਿਬ ਵੀ ਪਹਿਲਾਂ ਕਲਾਕਾਰ ਰਹੇ ਨੇ ਜੀ, ਤੇ ਅਸੀਂ ਸਾਰੇ ਨਾ ਤੁਹਾਡੀਆਂ ਖੁਸ਼ੀਆਂ ਦੁੱਗਣੀਆਂ ਕਰਨ ਲਈ ਆਉਂਦੇ ਆ ਸਿਨੇਮਾ ਘਰਾਂ ਵਿੱਚ। ਉਹ ਦੁੱਗਣੀ ਕਦੋਂ ਹੁੰਦੀ ਹੈ ਖੁਸ਼ੀ? ਜਦੋਂ ਤੁਸੀਂ ਤੁਹਾਡੇ ਸਮੇਂ ਚੋਂ ਸਮਾਂ ਕੱਢੋਗੇ, ਫਿਰ ਕੀ ਕਿ ਸਾਨੂੰ ਸਿਨੇਮਾ ਘਰਾਂ ਵਿੱਚ ਦੇਖਣ ਜਾਂਦੇ ਹੋ। ਪਰ ਉਹ ਤਾਂ ਹੀ ਹੋਊਗਾ ਨਾ ਜੇ ਤੁਸੀਂ ਖੁਸ਼ ਹੋ। ਪਰ ਇਹ ਮਾਨ ਸਾਹਿਬ ਨੂੰ ਸਲੂਟ ਹੈ, ਉਹਨਾਂ ਨੇ ਆਪਣੇ ਘਰਾਂ ਦੇ ਚੁੱਲ੍ਹੇ ਮਹਿਫੂਜ਼ ਕਰਤੇ, ਸਾਡੇ ਹਸਪਤਾਲ ਸਹੀ ਕਰਤੇ, ਸਾਡੀ ਪੜ੍ਹਾਈ ਸਹੀ ਕਰਤੀ। ਸੋ ਮਾਨ ਸਾਹਿਬ, ਸੱਚੀ ਕਹਿਣਾ, ਤੁਹਾਨੂੰ ਸਲੂਟ ਹੈ, ਸਾਡੇ ਸਾਰਿਆਂ ਵੱਲੋਂ ਸਲੂਟ ਹੈ। ਇੱਕ ਵਾਰੀ ਗੱਡ ਕੇ ਮਾਨ ਸਾਹਿਬ ਵਾਸਤੇ ਤਾੜੀ ਮਾਰ ਦਿਓ। ਤੇ ਮੈਂ ਇੱਕ ਜੈਕਾਰਾ ਛੱਡੂੰਗਾ, ਜ਼ਿਆਦਾ ਸਮਝ ਲੈਂਦਾ ਕਿਉਂਕਿ ਆਪਾਂ ਮਾਨ ਸਾਹਿਬ ਨੂੰ ਸੁਣਨਾ ਹੈ। ਮਾਨ ਸਾਹਿਬ ਤੇ ਕਰਮਜੀਤ ਅਨਮੋਲ, ਤੁਸੀਂ ਸਾਰੇ ਮੈਨੂੰ ਪਤਾ ਇਹਨਾਂ ਨੂੰ ਬਹੁਤ ਪਿਆਰ ਕਰਦੇ ਹੋ। ਇੱਕ ਵਾਰੀ ਗੱਜ ਕੇ ਜੈਕਾਰਾ ਛੱਡਣਾ ਆਪਾਂ, ਇਹਨਾਂ ਨੂੰ ਸਵਾਦ ਆ ਜਾਏ ਇੱਕ ਵਾਰੀ ਵੀ ਇੱਥੇ ਆਪਾਂ ਬਾਘੇ ਪੁਰਾਣੇ ਦੀ ਧਰਤੀ ਤੇ ਇਕੱਠੇ ਹੋਏ ਹਾਂ। ਜਿਹੜਾ ਜਵਾਬ ਹੈ ਹੱਥ ਦੋਨੇ ਖੜੇ ਕਰਕੇ ਦੇਣਾ। ਬੋਲੇ ਸੋ ਨਿਹਾਲ।